ਆਓ ਅਗਲੀ ਮਾਤਰਾ ਲਾਂ ਵਾਲੀ ਮਾਤਰਾ ਦਾ ਉਚਾਰਨ ਕਰੀਏ। ਲਾ ਵਾਲੀ ਮਾਤਰਾ, ਜਿਸ ਨੂੰ ਲਾਵਾਂ ਵੀ ਆਖਿਆ ਜਾਂਦਾ ਹੈ, ਇਹ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਹੁੰਦੀ ਹੈ। ਇੱਕ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਜੋ ਲਾਂ ਵਾਲੀ ਮਾਤਰਾ ਹੈ, ਇਹ ਲਘੂ ਧੁਨੀ ਦੇ ਵਿੱਚ ਉਚਾਰਨ ਨਹੀਂ ਹੁੰਦੀ, ਇਹ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਹੁੰਦੀ ਹੈ। ਦੀਰਘ ਤੋਂ ਭਾਵ ਜਿਵੇਂ ਕਿ ਆਪ ਜੀ ਨੂੰ ਦੱਸਿਆ ਸੀ ਕਿ ਵੱਧ ਬੋਲੀ ਜਾਣ ਵਾਲੀ ਮਾਤਰਾ, ਜਾਂ ਕਹਿ ਲਓ ਜਿਸ ਧੁਨੀ ਨੂੰ ਉਚਾਰਨ ਕਰਨ ਲੱਗੇ ਲੰਬਾ ਸਮਾਂ ਲੱਗਦਾ ਹੈ, ਉਸ ਨੂੰ ਦੀਰਘ ਮਾਤਰਾ ਆਖਿਆ ਜਾਂਦਾ ਹੈ। ਇਸ ਨੂੰ ਕਦੇ ਵੀ ਲਘੂ ਧੁਨੀ ਦੇ ਵਿੱਚ ਉਚਾਰਨ ਨਹੀਂ ਕਰਨਾ। ਜਿਵੇਂ ਕਿ ਆਪ ਜੀ ਦੇਖ ਰਹੇ ਹੋ, ਤੇਲ, ਤੱਤੇ ਨੂੰ ਲਾਵਾਂ ਤੇ, ਲੱਲਾ ਤੇਲ। ਸੋ ਇਹ ਦੀਰਘ ਧੁਨੀ ਉਚਾਰਨ ਹੋ ਰਹੀ ਹੈ। ਤੱਤੇ ਲਾਵਾਂ ਤੇ, ਲੱਲਾ ਤੇਲ। ਸੋ ਇੱਥੇ ਇਹ ਲਘੂ ਧੁਨੀ ਦੇ ਵਿੱਚ ਉਚਾਰਨ ਨਹੀਂ ਹੋ ਰਹੀ। ਲਘੂ ਧੁਨੀ ਦੇ ਵਿੱਚ ਜੇ ਉਚਾਰਨ ਕਰਾਂਗੇ ਤਾਂ ਬਣੇਗਾ ਤੇਲ। ਸੋ ਇਹ ਇਸ ਦਾ ਗਲਤ ਉਚਾਰਨ ਹੋਵੇਗਾ। ਇਹ ਜੋ ਲਾਂ ਵਾਲੀ ਮਾਤਰਾ ਹੈ, ਇਹ ਪਤਲੀ ਬੋਲੀ ਜਾਂਦੀ ਹੈ, ਭਾਵ ਕਿ ਜੋ ਇਸ ਦੀ ਧੁਨੀ ਹੈ ਉਹ ਪਤਲੀ ਹੁੰਦੀ ਹੈ। ਆਓ ਹੁਣ ਜੋ ਗੁਰਬਾਣੀ ਦੇ ਵਿੱਚ ਸ਼ਬਦ ਹੈ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਦੇਹੋ, ਜਿਹੜਾ ਦੱਦੇ ਨੂੰ ਲਾਂ ਲੱਗੀ ਹੋਈ ਹੈ, ਇਹ ਦੀਰਘ ਧੁਨੀ ਚ ਉਚਾਰਨ ਹੋਵੇਗੀ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਇੱਥੇ ਮੰਮੇ ਨੂੰ ਲਾਵਾਂ ਮੇ, ਲੱਲਾ ਮੇਲ। ਸੋ ਇਹ ਇਸ ਦਾ ਸਹੀ ਉਚਾਰਨ ਹੋਵੇਗਾ। ਜਿਵੇਂ ਕਿ ਆਪ ਜੀ ਨੂੰ ਦੱਸਿਆ ਸੀ ਕਿ ਗੁਰਬਾਣੀ ਦੇ ਵਿੱਚ ਮੁਹਾਰਨੀ ਦੇ ਅਨੁਸਾਰ ਸਿਰਫ ਮੁਕਤਾ ਕੰਨਾ, ਸੋਰੀ, ਮੁਕਤਾ, ਸਿਹਾਰੀ ਤੇ ਔਂਕੜ ਇਹ ਲਘੂ ਨੇ। ਜਿਵੇਂ ਕਿ ਤਾਰੇ, ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਲਾਵਾਂ ਰੇ, ਤਾਰੇ। ਸੇਵਾਵਾਂ, ਸੱਸੇ ਲਾਵਾਂ ਸੇ, ਵਾਵੇ ਨੂੰ ਕੰਨਾ ਵਾ, ਵਾਵੇ ਨੂੰ ਕੰਨਾ ਉੱਤੇ ਬਿੰਦੀ ਵਾ, ਸੇਵਾਵਾਂ।
ਇਹ ਇਸ ਦਾ ਸਹੀ ਉਚਾਰਨ ਹੈ। ਇੱਕ ਵਾਰ ਫਿਰ ਤੋਂ ਉਚਾਰਨ ਕਰਦੇ ਹਾਂ। ਸੱਸੇ ਨੂੰ ਲਾਵਾਂ ਸੇ, ਵਾਵੇ ਨੂੰ ਕੰਨਾ ਵਾ, ਵਾਵੇ ਨੂੰ ਕੰਨਾ ਉੱਤੇ ਬਿੰਦੀ ਵਾ, ਸੇਵਾਵਾਂ। ਜਿਵੇਂ ਕਿ ਨਿਤ ਨੇਮ, ਨੰਨੇ ਨੂੰ ਸਿਹਾਰੀ ਨਿ ਤੱਤਾ ਨਿਤ, ਨੰਨੇ ਨੂੰ ਲਾਵਾਂ ਨੇ ਮੰਮਾ ਨੇਮ, ਨੰਨੇ ਨੂੰ ਲਾ ਨੇ ਮੰਮਾ ਨੇਮ, ਨਿਤ ਨੇਮ। ਇਹ ਇਸ ਦਾ ਸਹੀ ਉਚਾਰਨ ਹੈ। ਸੋ ਹਮੇਸ਼ਾ ਹੀ ਧਿਆਨ ਰੱਖਣਾ ਕਿ ਜੋ ਮੁਹਾਰਨੀ ਦੇ ਇਹ ਬਾਰਾਂ ਮਾਤਰਾਵਾਂ ਨੇ, ਇਹਨਾਂ ਦਾ ਸਹੀ ਉਚਾਰਨ ਜਦੋਂ ਅਸੀਂ ਕਰਾਂਗੇ ਤਾਂ ਹੀ ਅਸੀਂ ਗੁਰਬਾਣੀ ਸ਼ੁੱਧ ਪੜ੍ਹ ਸਕਦੇ ਹਾਂ। ਜਦੋਂ ਸਾਨੂੰ ਇਹ ਮਾਤਰਾਵਾਂ ਦੀ ਧੁਨੀ ਦਾ ਸਹੀ ਉਚਾਰਨ ਕਰਨ ਦਾ ਪਤਾ ਲੱਗ ਗਿਆ, ਉਦੋਂ ਅਸੀਂ ਗੁਰਬਾਣੀ ਨੂੰ ਸ਼ੁੱਧ ਪੜ੍ਹ ਸਕਦੇ ਹਾਂ, ਤਾਂ ਹੀ ਅਸੀਂ ਅੱਗੇ ਕਿਸੇ ਨੂੰ ਗੁਰਬਾਣੀ ਸ਼ੁੱਧ ਪੜ੍ਹਾ ਸਕਦੇ ਹਾਂ। ਸੋ ਇਹਨਾਂ ਗੱਲਾਂ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ।